ਇੰਨਾ ਹੱਦ ਤੱਕ ਦਰਦ ਅਸੀਂ ਲੋਕਾਂ ਦੇ ਵਿੱਚ ਦੇਖਿਆ ਵਾ ਔਰ ਪ੍ਰੈਕਟੀਕਲ ਮੈਂ ਲੋਕਾਂ ਦਾ ਜ਼ਿਕਰ ਵੀ ਕਰ ਸਕਦਾ ਵਾਂ ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਵੇਖੋ, ਜੇਕਰ ਤੁਸੀਂ ਅੱਜ ਆਪਦੇ ਪ੍ਰੋਸਟੇਟ ਗਲੈਂਡ ਦਾ ਟੈਸਟ ਕਰਾਉਂਦੇ ਹੋ ਤੇ ਪ੍ਰੋਸਟੇਟ ਗਲੈਂਡ ਦਾ ਜੋ ਵੀ ਤੁਹਾਡਾ ਅੱਜ ਦੀ ਡੇਟ 'ਚ ਰਿਜ਼ਲਟ ਆਉਂਦਾ ਆ, ਅਸੀਂ ਪ੍ਰੈਕਟੀਕਲ ਤੁਹਾਨੂੰ ਦੱਸ ਸਕਦੇ ਵੀ ਆਹ ਚੀਜ਼ ਵਰਤਣ ਦੇ ਨਾਲ ਕਿਸ ਹੱਦ ਤੱਕ ਉਹਨੇ ਰਿਜ਼ਲਟ ਦਿੱਤੇ ਆ।
ਜੀ ਜੀ ਜੀ
ਪਰ ਬਕਾਇਦਾ ਸ਼ਰਤ ਉਹਦੇ ਨਾਲ ਇਹ ਆ ਵੀ ਅਸੀਂ ਉਹਦੇ ਵਿੱਚ ਕੀ ਕਰਦੇ ਆ, ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਨਾਲ ਜ਼ਰੂਰ ਕਰਾਉਂਦੇ ਹੁੰਦੇ ਹਾਂ। ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਅਸੀਂ ਤਾਂ ਕਰਾਉਂਦੇ ਹੁੰਦੇ ਆ। ਹੁਣ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇੱਕੋ ਦਮ ਵਿਚਾਰ ਆਉਣਾ ਵੀ ਨਹੀਂ ਜੀ, ਇਹ ਤਾਂ ਗਦੂਦਾਂ ਦੇ ਨਾਮ ਤੇ ਸ਼ਰਬਤ ਦੀ ਉਹ ਆ, ਕੀ ਕਹਿ ਲਓ, ਪ੍ਰਚਾਰ। ਪ੍ਰਚਾਰ ਨਹੀਂ ਹੈਗਾ ਬਾਈ ਜੀ। ਜਿਹੜਾ ਤੁਹਾਡਾ ਲੀਵਰ ਆ, ਜੇ ਤੁਹਾਡਾ ਲੀਵਰ ਪ੍ਰੋਪਰ ਫੰਕਸ਼ਨਿੰਗ ਕਰੇ, ਤੁਹਾਡੇ ਇੰਟੈਸਟਾਈਨ ਦੇ ਵਿੱਚ ਜਿੰਨਾ ਗੰਦਗੀ ਹੈਗੀ ਆ, ਮਲ ਹੈਗਾ ਵਾ, ਉਹਨੂੰ ਪ੍ਰੋਪਰ ਕਲੀਨ ਆਊਟ ਕਰੇ, ਡਿਟੌਕਸੀਫਾਈ ਕਰੇ, ਉਹਦੇ ਚੋਂ ਗੁੱਡ ਬੈਕਟੀਰੀਆਜ਼ ਯੂਟਿਲਾਈਜ਼ ਕਰਕੇ ਤੁਹਾਡੇ ਸਰੀਰ ਨੂੰ ਦਵੇ, ਤੇ ਫਿਰ ਬਲੈਡਰ ਤੱਕ ਸੈਂਸਿਟੀਵਿਟੀ ਜਾਣੀ ਨਹੀਂ।